ਵਿਆਹ ਤੋਂ ਪਹਿਲਾਂ ਗੁਰਦੁਆਰੇ ਵਿੱਚ ਲੁਕ ਛਿਪ ਕੇ ਮਿਲਦੇ ਸੀ parineeti ਤੇ Raghav, ਗੁਰੂ ਘਰ ਦੇ ਵਿੱਚ ਕੀਤਾ ਸੀ Purpose. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ bollywood ਤੇ bollywood ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਕੋਰੇ। parineeti chopra ਅਤੇ raghav chadha ਦਾ ਵਿਆਹ ਪਿਛਲੇ ਸਾਲ ਉਦੈਪੁਰ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਹੋਇਆ ਸੀ। ਇਹ ਜੋੜੀ ਹੁਣ bollywood ਦੇ ਸਭ ਤੋਂ ਮਸ਼ਹੂਰ ਜੋੜਿਆਂ ਦੇ ਵਿੱਚ ਗਿਣੀ ਜਾਂਦੀ ਹੈ। parineeti chopra ਨੇ ਕਈ ਵਾਰ ਜ਼ਿਕਰ ਕੀਤਾ ਕਿ ਉਹ ਕਦੇ ਵੀ ਕਿਸੇ ਰਾਜਨੇਤਾ ਦੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਸੀ, ਪਰ ਫਿਰ ਵੀ raghav chadha ਨੇ ਉਸ ਦੀ ਜ਼ਿੰਦਗੀ ਦੇ ਵਿੱਚ ਪ੍ਰਵੇਸ਼ ਕੀਤਾ ਅਤੇ ਸਭ ਕੁਝ ਬਦਲ ਗਿਆ। ਹਾਲ ਹੀ 'ਚ parineeti chopra ਨੇ ਆਪਣੇ ਰਾਜਨੇਤਾ ਪਤੀ Raghav ਦੇ ਨਾਲ ਰਜਤ ਸ਼ਰਮਾ ਦੇ ਟਾਕ ਸ਼ੋਅ ਆਪ ਕੀ ਅਦਾਲਤ ਦੇ ਵਿੱਚ ਹਿੱਸਾ ਲਿਆ ਅਤੇ ਇਸ ਦੌਰਾਨ ਦੋਹਾਂ ਨੇ ਆਪਣੀ love story ਤੇ ਖੁੱਲ੍ਹ ਕੇ ਗੱਲ ਕੀਤੀ। ਇਸ਼ਕਜ਼ਾਦੀ ਅਦਾਕਾਰਾ ਦਾ ਕਹਿਣਾ ਹੈ ਕਿ ਉਹ ਪਹਿਲੀ ਵਾਰ raghav chadha ਨੂੰ ਇੱਕ ਅਵਾਰਡ ਸਮਾਰੋਹ ਦੇ ਵਿੱਚ ਮਿਲੀ ਸੀ। ਇਹ ਦੋਵੇਂ ਆਪਣੇ ਆਪਣੇ ਖੇਤਰ ਦੇ ਵਿੱਚ ਅਵਾਰਡ ਲੈਣ ਦੇ ਲਈ ਉੱਥੇ ਪਹੁੰਚੇ ਸਨ। ਅਦਾਕਾਰਾ ਦਾ ਕਹਿਣਾ ਹੈ ਕਿ ਉਸ ਦਾ ਭਰਾ Raghav ਦਾ ਪ੍ਰਸ਼ੰਸਕ ਸੀ। ਉਸ ਦੇ ਜ਼ੋਰ ਪਾਉਣ ਤੇ ਹੀ ਉਹ Raghav ਨੂੰ ਮਿਲੀ ਤੇ ਅਦਾਕਾਰਾ ਨੇ ਅੱਗੇ ਦੱਸਿਆ ਕਿ ਮਿਲਣ ਤੋਂ ਬਾਅਦ ਮੈਂ Raghav ਨੂੰ ਹੈਲੋ ਕਿਹਾ ਤੇ ਕਿਹਾ ਕਿ ਅਸੀਂ ਮੁੰਬਈ ਦੇ ਵਿੱਚ ਮਿਲਾਂਗੇ, ਜਿਸ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੱਲ੍ਹ ਹੀ ਮਿਲਦੇ ਹਾਂ। ਅਗਲੇ ਦਿਨ ਮੈਂ ਆਪਣੇ ਤਿੰਨ ਮੈਨੇਜਰਸ ਦੇ ਨਾਲ ਤੇ ਉਹ ਆਪਣੇ ਪ੍ਰਬੰਧਕਾਂ ਦੇ ਨਾਲ ਨਾਸ਼ਤੇ ਦੇ ਲਈ ਆ ਗਏ। ਉਹ ਅੱਗੇ ਦੱਸਦੀ ਹੈ ਕਿ ਉਸ ਦੀ ਪਹਿਲੀ ਮੁਲਾਕਾਤ ਦੇ ਵਿੱਚ ਹੀ Raghav ਨੂੰ ਉਹ ਬਹੁਤ ਪਸੰਦ ਕਰਨ ਲੱਗ ਪਈ ਸੀ ਤੇ ਉਸਨੇ ਫੈਸਲਾ ਕੀਤਾ ਸੀ ਕਿ ਉਸ ਨਾਲ ਹੀ ਵਿਆਹ ਕਰੇਗੀ। ਇਸ ਮੁਲਾਕਾਤ ਤੋਂ ਬਾਅਦ parineeti ਨੇ Raghav ਬਾਰੇ ਗੂਗਲ ਕੀਤਾ ਕਿ ਉਹ ਕੀ ਕਰਦਾ ਹੈ ਤੇ ਉਸ ਦੀ ਉਮਰ ਕੀ ਹੈ। ਆਪਣੀ ਡੇਟਿੰਗ ਪੀਰੀਅਡ ਬਾਰੇ ਗੱਲ ਕਰਦੇ ਹੋਏ raghav chadha ਨੇ ਕਿਹਾ ਕਿ ਭਾਰਤ ਪਰਤਣ ਤੋਂ ਬਾਅਦ ਉਹਨਾਂ ਨੇ ਗੁਪਤ ਤਰੀਕੇ ਦੇ ਨਾਲ ਮਿਲਣਾ ਸ਼ੁਰੂ ਕੀਤਾ। ਅਦਾਕਾਰਾ ਪੰਜਾਬ ਦੇ ਵਿੱਚ ਫਿਲਮ ਦੀ ਸ਼ੂਟਿੰਗ ਕਰ ਰਹੀ ਸੀ, ਜਿਸ ਦੌਰਾਨ ਉਹ ਕਦੇ ਬਾਗ ਅਤੇ ਕਦੇ ਗੁਰਦੁਆਰੇ ਦੇ ਵਿੱਚ ਲੁਕ ਛਿਪ ਕੇ ਮਿਲਦੇ ਸੀ। ਜੋੜੇ ਨੇ ਦੱਸਿਆ ਕਿ ਉਹਨਾਂ ਦੀ ਪਹਿਲੀ ਮੁਲਾਕਾਤ ਜਾਂ ਡੇਟ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੋਈ ਸੀ। Raghav ਨੇ ਦੱਸਿਆ ਕਿ ਉਹ ਅਤੇ parineeti ਦੋਵੇਂ ਅਜਿਹੇ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਨੇ ਜੋ ਬਹੁਤ ਅਧਿਆਤਮਿਕ ਅਤੇ ਭਗਵਾਨ ਵਿੱਚ ਬਹੁਤ ਵਿਸ਼ਵਾਸ ਰੱਖਦੇ ਨੇ। ਇਸ ਕਾਰਨ ਦੋਵੇਂ ਗੁਰਦੁਆਰੇ ਵਿੱਚ ਹੀ ਮਿਲਦੇ ਸਨ। ਰਾਜਨੇਤਾ ਨੇ ਅਭਿਨੇਤਰੀ ਨੂੰ ਵਾਹਿਗੁਰੂ ਅੱਗੇ ਵਿਆਹ ਲਈ Purpose ਕੀਤਾ ਸੀ ਅਤੇ ਇਸ ਤੋਂ ਬਾਅਦ ਹੀ ਦੋਹਾਂ ਨੇ ਆਪਣੇ ਰਿਸ਼ਤੇ ਨੂੰ ਜਨਤਕ ਕੀਤਾ ਸੀ।